ਨਗਰ ਕੀਰਤਨ ਦੇ ਪੰਜਵੇਂ ਪੜਾਅ ਤੇ ਬੜੇ ਉਤਸ਼ਾਹ ਤੇ ਉਮਾਹ ਨਾਲ ਆਪ ਜੀ ਸਮੁੱਚਾ ਨਗਰ ਹਾਜ਼ਰੀਆਂ ਭਰ ਰਿਹਾ ਹੈ। ਸ਼ਹੀਦਾਂ ਦੀ ਯਾਦ ਅੰਦਰ ਆਪ ਜੀ ਜੁੜ ਕੇ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਅਰਪਣ ਕਰ ਰਹੇ ਹੋ। ਪਹਿਲਾਂ ਫਤਿਹ ਬੁਲਾਈਏ, ਫਤਿਹ ਉਪਰੰਤ ਕੁਝ ਕਹਿਣ ਦਾ ਯਤਨ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣਿਆਂ ਵਿਦਵਾਨਾਂ ਦਾ ਕਥਨ ਹੈ ਕਿ ਜਿਹੜੀ ਕੌਮ ਆਪਣੇ ਵੱਡ ਵਡੇਰਿਆਂ ਨੂੰ ਭੁੱਲ ਜਾਂਦੀ ਹੈ, ਉਹ ਕੌਮ ਦੁਨੀਆ ਉੱਤੇ ਬਹੁਤਾ ਟਾਈਮ ਸਹੀ ਸਲਾਮਤ ਨਹੀਂ ਰਹਿੰਦੀ। ਜਦੋਂ ਤੁਸੀਂ ਕੌਮਾਂ ਦਾ ਇਤਿਹਾਸ ਪੜ੍ਹੋਗੇ, ਬਹੁਤ ਸਾਰੀਆਂ ਐਸੀਆਂ ਕੌਮਾਂ ਜਿਨ੍ਹਾਂ ਨੂੰ ਅੱਜ ਤੱਕ ਅਸੀਂ ਨਾਮ ਨਿਸ਼ਾਨ ਭੁੱਲ ਚੁੱਕੇ ਹਾਂ, ਜਾਣਦੇ ਤੱਕ ਨਹੀਂ। ਪਰ ਸਿੱਖ ਕੌਮ ਅਜਿਹੀ ਕੌਮ ਹੈ, ਕੌਮਾਂ ਦੇ ਮੁਕਾਬਲੇ ਸਭ ਤੋਂ ਛੋਟੀ ਉਮਰ ਦੀ ਕੌਮ। ਗੁਰੂ ਨਾਨਕ ਦੇਵ ਮਹਾਰਾਜ ਨੇ ਇਸ ਸਿੱਖ ਪੰਥ ਨੂੰ ਦੁਨੀਆ ਦੇ ਵਿੱਚ ਪ੍ਰਗਟ ਕੀਤਾ ਹੈ। ਸਿਆਣੇ ਵਿਦਵਾਨ ਆਖਦੇ ਨੇ, ਆਪਣੇ ਵੱਡ ਵਡੇਰਿਆਂ ਨੂੰ ਚੇਤੇ ਕਰੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਣੀ ਕੌਮ ਨੂੰ ਅੱਗੇ ਲੈ ਕੇ ਚੱਲੀਏ। ਜਿਹੜੀ ਕੌਮ ਭੁੱਲ ਜਾਂਦੀ ਹੈ, ਉਹ ਰੁਲ ਜਾਂਦੀ ਹੈ। ਕਿਸੇ ਵਿਦਵਾਨ ਨੇ ਬੜਾ ਪਿਆਰਾ ਲਿਖਿਆ ਕਿ ਤਾਗਾ ਤਾਗਾ ਹੋ ਜਾਂਦੀ ਕਬੀਲਦਾਰੀ, ਜੇਕਰ ਗਾਂਢੇ ਇਤਫਾਕ ਦੀ ਖੁੱਲ੍ਹ ਜਾਵੇ। ਬਾਝ ਮਾਲੀ ਦੇ ਬਾਗ ਬਿਰਾਨ ਹੁੰਦਾ, ਬਿਨ ਪਾਣੀਆਂ ਫਸਲ ਹੁੱਲ ਜਾਵੇ। ਨਾਲ ਮੰਤਰਾਂ ਨਹੀਂ ਮਸ਼ਾਲ ਜਗਦੀ, ਬਿਨਾਂ ਤੇਲ ਦੇ ਦੀਵਾ ਹੋ ਗੁੱਲ ਜਾਵੇ। ਲੱਖਾਂ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਜੇਕਰ ਦੁੱਧ ਦਰਿਆ ਵਿੱਚ ਡੁੱਲ੍ਹ ਜਾਵੇ। ਮਾਰਿਆਂ ਮੂਲ ਨਾ ਮੁੱਕਦੀ ਕੌਮ ਕੋਈ, ਜੇਕਰ ਜ਼ਬਰ ਜਹਾਨ ਦਾ ਤੁਲ ਜਾਵੇ। ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਆ ਜਿਹੜੇ ਨਗਰ ਕੀਰਤਨ ਅਸੀਂ ਕਰ ਰਹੇ ਹਾਂ, ਇਹਦਾ ਇੱਕੋ ਇੱਕ ਮਨੋਰਥ ਹੈ ਕਿ ਆਪਣੇ ਵੱਡ ਵਡੇਰਿਆਂ ਨੂੰ, ਸ਼ਹੀਦਾਂ ਨੂੰ ਯਾਦ ਕੀਤਾ ਜਾਵੇ। ਪਿਛਲੇ ਪੜਾਅ ਤੇ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਿੰਨਾਂ ਦੇ ਜੀਵਨ ਵਿੱਚੋਂ ਇੱਕ ਪ੍ਰਸੰਗ ਆਰੰਭਿਆ ਸੀ।
ਕਿ ਇੱਕ ਗਰੀਬ ਦਿਆਲ ਦਾਸ ਆ ਕੇ ਬੇਨਤੀ ਕਰਦਾ ਕਿ ਮੇਰੀ ਧੀਆਂ ਨੂੰ ਜ਼ਬਰ ਜੰਗ ਖਾਨ ਉਠਾ ਕੇ ਲੈ ਗਿਆ, ਜ਼ਬਰਦਸਤੀ ਚੱਕ ਕੇ ਲੈ ਗਿਆ। ਹੁਣ ਗੁਰੂ ਕਲਗੀਧਰ ਪਾਤਸ਼ਾਹ ਲੱਗੇ ਹੋਏ ਦੀਵਾਨ ਵਿੱਚ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਸੱਦ ਕੇ ਪੁੱਛਦੇ ਨੇ, ਅਜੀਤ ਸਿੰਘਾ, ਦੱਸ ਪੁੱਤਰਾ, ਤੇਰੇ ਨਾਲ ਉਸ ਗਰੀਬ ਦੀ ਕੰਨਿਆ ਨੂੰ ਛੁਡਾਉਣ ਵਾਸਤੇ ਇਸ ਮੁਹਿੰਮ ਤੇ ਕੌਣ ਜਾਵੇਗਾ? ਕਿਉਂਕਿ ਇਸ ਬਹਾਦਰੀ ਭਰੇ ਕਾਰਨਾਮੇ ਨੂੰ ਅੰਜਾਮ ਦੇਣਾ ਹੈ, ਕਿਉਂਕਿ ਜਿਹੜੀ ਕੰਨਿਆ ਲੈ ਕੇ ਗਿਆ ਚੱਕ ਕੇ ਜ਼ਬਰ ਜੰਗ ਖਾਨ, ਉਹਦੇ ਮਹਿਲਾਂ ਵਿੱਚ ਹੈ। ਉਹਦੇ ਘਰ ਵਿੱਚੋਂ ਕਿਸੇ ਗਰੀਬ ਦੀ ਕੰਨਿਆ ਨੂੰ ਛੁਡਾ ਕੇ ਲੈ ਕੇ ਆਉਣਾ ਹੈ। ਆਪਣੇ ਗੁਰੂ ਪਿਤਾ ਦੇ ਬੋਲ ਸੁਣ ਕੇ ਸਾਹਿਬਜ਼ਾਦਾ ਅਜੀਤ ਸਿੰਘ ਆਪਣੇ ਪਿਤਾ ਨੂੰ ਆਖਦੇ ਕਿ ਦਾਤਾ ਜੀ, ਮੇਰੇ ਨਾਲ ਮੇਰਾ ਵੱਡਾ ਭਾਈ ਜੀਵਨ ਸਿੰਘ ਇਸ ਮੁਹਿੰਮ ਤੇ ਜਾਵੇਗਾ। ਕੀ ਆਖਦਾ ਬਾਬਾ ਅਜੀਤ ਸਿੰਘ ਗੁਰੂ ਪਿਤਾ ਗੁਰੂ ਦਸਵੇਂ ਪਾਤਸ਼ਾਹ ਨੂੰ? ਉਹ ਬੋਲ ਮੇਰਾ ਢਾਡੀ ਜੱਥਾ, ਤੁਹਾਡਾ ਢਾਡੀ ਜੱਥਾ ਇਉਂ ਬਿਆਨ ਕਰਦਾ ਜੀ।
ਮੇਰੇ ਨਾਲ ਇਸ ਮੁਹਿੰਮ ਤੇ ਜੀਵਨ ਸਿੰਘ ਜਾਊਗਾ, ਮੇਰੇ ਨਾਲ ਇਸ ਮੁਹਿੰਮ ਤੇ ਜੀਵਨ ਸਿੰਘ ਜਾਊਗਾ, ਮੇਰੇ ਨਾਲ ਇਸ ਮੁਹਿੰਮ ਤੇ।
ਬਾਬਾ ਅਜੀਤ ਸਿੰਘ ਜੀ ਆਖਣ ਆਉਣ ਲੱਗੇ ਨੇ, ਜਾਣ ਲਈ ਦੋਵੇਂ ਸੂਰਮੇ ਖੜੇ ਹੋ ਅੱਗੇ ਨੇ। ਜਾਣ ਲਈ ਦੋਵੇਂ ਸੂਰਮੇ ਖੜੇ ਹੋ ਅੱਗੇ ਨੇ।
ਸਭਨਾਂ ਨੂੰ ਕਿਹਾ ਲਾਲ ਨੇ, ਸਭਨਾਂ ਨੂੰ ਕਿਹਾ ਲਾਲ ਨੇ, ਜਿੱਤ ਕੇ ਹੀ ਆਊਗਾ। ਮੇਰੇ ਨਾਲ ਇਸ ਮੁਹਿੰਮ ਤੇ ਜੀਵਨ ਸਿੰਘ ਜਾਊਗਾ, ਮੇਰੇ ਨਾਲ ਇਸ ਮੁਹਿੰਮ ਤੇ।
ਪਿਤਾ ਜੀ ਦਿਓ ਆਗਿਆ ਕਰੀਏ ਚੜਾਈ ਜੀ, ਜ਼ਾਲਮ ਨੂੰ ਜਾ ਘੇਰੀਏ ਕਰੀਏ ਤਬਾਹੀ ਜੀ। ਜ਼ਾਲਮ ਨੂੰ ਜਾ ਘੇਰੀਏ ਕਰੀਏ ਤਬਾਹੀ ਜੀ।
ਕੰਨਿਆ ਛੁਡਵਾ ਕੇ ਲਿਆਈਏ, ਕੰਨਿਆ ਛੁਡਵਾ ਕੇ ਲਿਆਈਏ, ਫਤਿਹ ਨੂੰ ਪਾਊਗਾ। ਮੇਰੇ ਨਾਲ ਇਸ ਮੁਹਿੰਮ ਤੇ ਜੀਵਨ ਸਿੰਘ ਜਾਊਗਾ, ਮੇਰੇ ਨਾਲ ਇਸ ਮੁਹਿੰਮ ਤੇ।
ਅਸਾਂ ਨੇ ਤਾਂ ਜ਼ਿੰਮੇਵਾਰੀ ਪਿਤਾ ਜੀ ਨਿਭਾ ਦੇਣੀ, ਆਕੜੀ ਹੋਈ ਧੌਣ ਵੈਰੀ ਦੀ ਝੁਕਾ ਦੇਣੀ। ਆਕੜੀ ਧੌਣ ਵੈਰੀ ਦੀ ਖਾਲਸੇ ਝੁਕਾ ਦੇਣੀ।
ਲੈ ਕੇ ਮਜ਼ਲੂਮਾਂ ਜਿੰਦ ਦੇ, ਲੈ ਕੇ ਮਜ਼ਲੂਮਾਂ ਦੇ ਜਿੰਦ, ਖਾਲਸਾ ਲਾਊਗਾ। ਮੇਰੇ ਨਾਲ ਇਸ ਮੁਹਿੰਮ ਤੇ ਜੀਵਨ ਸਿੰਘ ਜਾਊਗਾ, ਮੇਰੇ ਨਾਲ ਇਸ ਮੁਹਿੰਮ ਤੇ।
ਪਿਤਾ ਜੀ ਕਿਰਪਾ ਕਰਿਓ ਕੰਨਿਆ ਛੁਡਵਾ ਲਈਏ, ਜਿੰਨਾ ਚਿਰ ਨਹੀਂ ਛਡਵਾਉਂਦੇ ਸੁੱਖ ਦਾ ਨਾ ਸਾਹ ਲਈਏ। ਜਿੰਨਾ ਚਿਰ ਨਹੀਂ ਸੁੱਖ ਦਾ ਨਾ ਸਾਹ ਲਈਏ।
ਗਿੱਲ ਤੋਂ ਸੁਰਜੀਤ ਮੀਨੀਆਂ, ਗਿੱਲ ਤੋਂ ਸੁਰਜੀਤ ਮੀਨੀਆਂ, ਸਾਕਾ ਲਿਖਵਾਊਗਾ। ਮੇਰੇ ਨਾਲ ਇਸ ਮੁਹਿੰਮ ਤੇ ਜੀਵਨ ਸਿੰਘ ਜਾਊਗਾ। ਮੇਰੇ ਨਾਲ ਇਸ ਮੁਹਿੰਮ ਤੇ ਜੀਵਨ ਸਿੰਘ ਜਾਊਗਾ। ਮੇਰੇ ਨਾਲ ਇਸ ਮੁਹਿੰਮ ਤੇ ਹੋ ਹੋ।
ਸਾਹਿਬਜ਼ਾਦਾ ਅਜੀਤ ਸਿੰਘ ਗੁਰੂ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਨੂੰ ਆਖਦਾ ਹੈ, ਪਿਤਾ ਜੀ, ਮੇਰੇ ਨਾਲ ਇਸ ਮੁਹਿੰਮ ਨੂੰ ਸਰ ਕਰਨ ਵਾਸਤੇ ਮੇਰਾ ਵੱਡਾ ਭਾਈ ਜੀਵਨ ਸਿੰਘ ਜਾਵੇਗਾ। ਕਿਉਂਕਿ ਜਦੋਂ ਅਸੀਂ ਇੱਕ ਬੁੱਕ ਹੈ ਨਿਰੰਜਨ ਸਿੰਘ ਆਰਫੀ ਦੀ, ਉਹਦਾ ਨਾਮ ਹੈ ਮਜ਼੍ਹਬੀ ਸਿੱਖਾਂ ਦਾ ਇਤਿਹਾਸ। ਨਿਰੰਜਨ ਸਿੰਘ ਆਰਫੀ ਆਖਦਾ ਹੈ ਕਿ ਤੁਹਾਡੀ ਜਾਤ ਕੋਈ ਵੀ ਹੈ, ਤੁਸੀਂ ਕਿਸ ਘਰਾਣੇ ਵਿੱਚ ਜੰਮੇ ਹੋ, ਕੋਈ ਮਾਇਨਾ ਨਹੀਂ ਰਖਾਉਂਦਾ। ਕੋਈ ਜੱਟ ਹੈ, ਕੋਈ ਬ੍ਰਾਹਮਣ ਹੈ, ਕੋਈ ਹਿੰਦੂ ਹੈ, ਕੋਈ ਖੱਤਰੀ ਹੈ, ਕਿਸੇ ਘਰਾਣੇ ਵਿੱਚ ਜੰਮ ਪਏ, ਜਿੰਨਾ ਟਾਈਮ ਤੁਸੀਂ ਮਜ਼ਹਬੀ ਨਹੀਂ ਬਣਦੇ, ਤੁਸੀਂ ਆਪੋ ਆਪਣੇ ਧਰਮ ਅਨੁਸਾਰ ਪ੍ਰਵਾਨ ਨਹੀਂ ਚੜੋਗੇ। ਹੁਣ ਮਜ਼ਹਬੀ ਹੈ ਕੀ? ਮਜ਼ਹਬੀ ਕਿਹਨੂੰ ਆਖਿਆ ਜਾਂਦਾ ਹੈ? ਅਸੀਂ ਵੈਸੇ ਇਸ ਸ਼ਬਦ ਨੂੰ ਨਫ਼ਰਤ ਦਾ ਪਾਤਰ ਮੰਨਦੇ ਹਾਂ, ਉਹ ਜਾਂਦਾ ਮਜ਼ਹਬੀ। ਪਰ ਜੇ ਇਹਦੀ ਵਿਆਖਿਆ ਕਰੋ, ਇਹਨੂੰ ਖੋਲ ਕੇ ਵੇਖੋ ਵੀ ਮਜ਼ਹਬੀ ਹੁੰਦਾ ਕੌਣ ਹੈ। ਅਸੀਂ ਆਪੋ ਆਪਣੇ ਧਰਮ ਅਨੁਸਾਰ ਆਪਣੇ ਆਪ ਨੂੰ ਧਰਮੀ ਅਖਵਾਉਂਦੇ ਹਾਂ। ਆਖਦਾ ਕਿ ਮੇਰਾ ਜਿਹੜਾ ਧਰਮ ਹੈ ਹਿੰਦੂ ਧਰਮ ਹੈ, ਮੇਰਾ ਧਰਮ ਹੈ, ਮੈਂ ਈਸਾਈ ਆ, ਮੈਂ ਜੈਨੀ ਆ, ਮੈਂ ਬੋਧੀ ਆ। ਸਾਰੇ ਆਪੋ ਆਪਣੇ ਮਤ ਅਨੁਸਾਰ ਆਪਣੇ ਆਪ ਨੂੰ ਧਰਮੀ ਅਖਵਾਉਂਦੇ ਨੇ ਤੇ ਧਰਮ ਦਾ ਹੀ ਦੂਸਰਾ ਨਾਮ ਮਜ਼ਹਬ ਹੈ। ਜਿਹੜਾ ਮਨੁੱਖ ਧਰਮ ਸਿੱਖਦਾ ਹੈ, ਮਜ਼ਹਬ ਨੂੰ ਗ੍ਰਹਿਣ ਕਰਦਾ ਹੈ, ਮਜ਼ਹਬ ਦੀ ਸਿੱਖਿਆ ਗ੍ਰਹਿਣ ਕਰਨ ਵਾਲਾ, ਧਰਮ ਦੀ ਸਿੱਖਿਆ ਗ੍ਰਹਿਣ ਕਰਨ ਵਾਲਾ ਮਜ਼ਹਬੀ ਹੈ। ਮਜ਼ਹਬੀ ਜਾਤ ਨਹੀਂ। ਸੰਸਾਰ ਅੰਦਰ ਮਜ਼ਹਬੀ ਕੋਈ ਜਾਤ ਹੀ ਨਹੀਂ ਹੈ। ਸਿੱਖ ਪੰਥ ਦੇ ਮਹਾਨ ਵਿਦਵਾਨ ਗਿਆਨੀ ਰਤਨ ਸਿੰਘ ਜੱਗੀ, ਉਹਨਾਂ ਦਾ ਇੱਕ ਬੜਾ ਵੱਡਾ ਗ੍ਰੰਥ ਹੈ ਜਿਹਦਾ ਨਾਮ ਹੈ ਸਿੱਖ ਪੰਥ ਵਿਸ਼ਵ ਕੋਸ਼।
ਉਹਦੇ ਵਿੱਚ ਬੜਾ ਪਿਆਰਾ ਅੰਕਿਤ ਕਰਦੇ ਨੇ। ਉਹ ਕਹਿੰਦੇ ਨੇ, ਮੇਰਾ ਮਨ ਲੋਚਦਾ ਕਿ ਮੈਂ ਸਾਹ ਸਾਹ ਕਰਕੇ, ਮੈਂ ਰੋਮ ਰੋਮ ਕਰਕੇ ਮਜ਼ਹਬੀ ਬਣ ਜਾਵਾਂ। ਮਜ਼ਹਬੀ ਬਣਨਾ ਖਾਲਾ ਜੀ ਦਾ ਵਾੜਾ ਨਹੀਂ, ਖੇਡ ਨਹੀਂ। ਮਨੁੱਖ ਕੁਝ ਵੀ ਬਣ ਸਕਦਾ ਹੈ, ਮਨੁੱਖ ਸ਼ਹੀਦ ਵੀ ਹੋ ਸਕਦਾ ਹੈ। ਸ਼ਹੀਦ ਹੋਣ ਤੋਂ ਪਹਿਲਾਂ ਮਨੁੱਖ ਨੂੰ ਮਜ਼ਹਬੀ ਹੋਣਾ ਜ਼ਰੂਰੀ ਹੈ, ਆਪਣੇ ਮਜ਼ਹਬ ਨੂੰ ਸਿੱਖਣਾ ਜ਼ਰੂਰੀ ਹੈ, ਤੇ ਜਿਹੜਾ ਮਜ਼ਹਬ ਨੂੰ ਸਿੱਖਦਾ ਹੈ ਉਹੀ ਮਜ਼ਹਬੀ ਹੈ। ਹੁਣ ਬਾਬਾ ਅਜੀਤ ਸਿੰਘ ਕਹਿੰਦਾ ਕਿ ਮੇਰੇ ਨਾਲ ਜਾਵੇਗਾ ਜਿਨ੍ਹਾਂ ਨੂੰ ਤੁਸੀਂ ਖਿਤਾਬ ਦਿੱਤਾ ਕਿ ਰੰਗਰੇਟਾ, ਗੁਰ ਕਾ ਬੇਟਾ, ਤੁਹਾਡਾ ਬੇਟਾ ਪੰਜਵਾਂ ਸਾਹਿਬਜ਼ਾਦਾ ਮੇਰੇ ਨਾਲ ਚੜ੍ਹਾਈ ਕਰਕੇ ਜਾਵੇਗਾ। ਗੁਰੂ ਕਲਗੀਧਰ ਪਾਤਸ਼ਾਹ ਨੇ ਦਿੱਤੀ ਆਗਿਆ, ਘੋੜਿਆਂ ਤੇ ਹੋ ਕੇ ਸਵਾਰ ਗੁਰੂ ਕੇ ਖਾਲਸੇ ਕੰਨਿਆਂ ਨੂੰ ਛੁਡਾਉਣ ਵਾਸਤੇ ਅਨੰਦਪੁਰ ਸਾਹਿਬ ਦੇ ਵਿੱਚੋਂ ਉਹਦੇ ਮਹਿਲਾਂ ਵੱਲ, ਜ਼ਬਰਜੰਗ ਦੇ ਮਹਿਲਾਂ ਵੱਲ ਜਿਵੇਂ ਜਾਂਦੇ ਨੇ, ਉਹ ਵੇਰਵਾ ਮੇਰਾ ਢਾਡੀ ਜਥਾ ਆਪ ਦੇ ਨਾਲ ਇਉਂ ਸਾਂਝਾ ਕਰਦਾ ਜੀ।
ਸਿੰਘ ਸੂਰੇ ਕੰਨਿਆ ਛਡਾਉਣ ਤੁਰਦੇ, ਸਿੰਘ ਸੂਰੇ ਕੰਨਿਆ ਛਡਾਉਣ ਤੁਰਦੇ, ਸਿੰਘ ਸੂਰੇ ਕੰਨਿਆ ਛਡਾਉਣ ਤੁਰਦੇ, ਸਿੰਘ ਸੂਰੇ ਕੰਨਿਆ ਛਡਾਉਣ ਤੁਰਦੇ। ਬੰਨ੍ਹ ਕੇ ਲਿਆਉਣਾ ਕਹਿੰਦੇ ਜਰਵਾਣੇ ਨੂੰ, ਕਹਿੰਦੇ ਜਰਵਾਣੇ ਨੂੰ, ਖਾਲਸਾ ਦੱਸਣਾ ਹੈ ਕਾਣੇ ਕਾਣੇ ਨੂੰ, ਖਾਲਸਾ ਕੀ ਦੱਸਣਾ ਹੈ ਕਾਣੇ ਨੂੰ।
ਹੋ
ਪੁੰਨ ਦਾ ਕਰਮ ਕਮਾਉਣ ਤੁਰਦੇ, ਹਾਂ ਕਮਾਉਣ ਤੁਰਦੇ, ਸਿੰਘ ਸੁਰ ਕੰਨਿਆ ਛੁਡਾਉਣ ਤੁਰਦੇ, ਸਿੰਘ ਸੁਰ ਕੰਨਿਆ ਛੁਡਾਉਣ ਤੁਰਦੇ।
ਹੱਥਾਂ ਵਿੱਚ ਨੇਜੇ ਤਲਵਾਰਾਂ ਖੰਡੇ ਨੇ, ਹੱਥਾਂ ਵਿੱਚ ਨੇਜੇ ਤਲਵਾਰਾਂ ਖੰਡੇ ਨੇ, ਉੱਚੇ ਚੁੱਕ ਜਾਂਦੇ ਕੇਸਰੀ ਉਹ ਝੰਡੇ ਨੇ, ਉੱਚੇ ਚੁੱਕ ਜਾਂਦੇ ਕੇਸਰੀ ਉਹ ਝੰਡੇ ਨੇ।
ਹੋ ਸੱਚ ਆਖਾਂ ਮੌਤ ਨੂੰ ਬੇਹਾਉਣ ਤੁਰਦੇ, ਓ ਬੇਹਾਉਣ ਤੁਰਦੇ, ਸਿੰਘ ਸੁਰ ਕੰਨਿਆ ਛੁਡਾਉਣ ਤੁਰਦੇ, ਸਿੰਘ ਸੁਰ ਕੰਨਿਆ ਛੁਡਾਉਣ ਤੁਰਦੇ।
ਸਜ਼ਾ ਦੇਣੀ ਦੁਸ਼ਟਾਂ ਨੂੰ ਹੱਥੀਂ ਜਾ ਕੇ ਤੇ, ਸਜ਼ਾ ਦੇਣੀ ਦੁਸ਼ਟਾਂ ਨੂੰ ਹੱਥੀਂ ਜਾ ਕੇ ਤੇ, ਘਰ ਛੱਡ ਆਉਣੀ ਕੰਨਿਆ ਛੋੜਾ ਕੇ ਤੇ, ਘਰ ਛੱਡ ਆਉਣੀ ਕੰਨਿਆ ਛੋੜਾ ਕੇ ਤੇ।
ਹੋ ਗੁਰਾਂ ਦਾ ਹੁਕਮ ਬਚਾਉਣ ਤੁਰਦੇ, ਓ ਬਚਾਉਣ ਤੁਰਦੇ, ਸਿੰਘ ਸੁਰ ਕੰਨਿਆ ਛੁਡਾਉਣ ਤੁਰਦੇ, ਸਿੰਘ ਸੁਰ ਕੰਨਿਆ ਛੁਡਾਉਣ ਤੁਰਦੇ।
ਕਹਿੰਦੇ ਨਿੰਬੂ ਵਾਂਗੂ ਵੈਰੀ ਨੂੰ ਨਿਚੋੜਨਾ, ਹਾਂਜੀ ਵੈਰੀ ਨੂੰ ਨਿਚੋੜ, ਚੋਰੜਾ ਵਾਲਿਆਂ ਨਾ ਸੁੱਕਾ ਦੇਣੇ ਛੋੜਨਾ, ਚੋਰੜਾ ਵਾਲਿਆਂ ਨਾ ਹੈ ਸੁੱਕਾ ਛੋੜਨਾ।
ਉਹ ਦੁਸ਼ਟਾਂ ਨੂੰ ਸੋਧਾ ਓਟਾ ਲਾਉਣ ਤੁਰਦੇ, ਹਾਂਜੀ ਲਾਉਣ ਤੁਰਦੇ, ਸਿੰਘ ਸੁਰ
ਕੰਨਿਆ ਛਡਾਉਣ ਤੁਰਦੇ, ਸਿੰਘ ਸੁਰ ਕੰਨਿਆ ਛਡਾਉਣ ਤੁਰਦੇ, ਸਿੰਘ ਸੁਰ ਕੰਨਿਆ ਛਡਾਉਣ ਤੁਰਦੇ।
ਸਿੰਘਾਂ ਨੇ ਪਲਾਂ ਦੇ ਵਿੱਚ ਤਿਆਰੀ ਕਰ ਲਈ। ਕਿਵੇਂ ਕੰਨਿਆਂ ਨੂੰ ਛੁਡਾ ਕੇ ਮੁੜਦੇ ਨੇ, ਅਗਲੇ ਪੜਾਅ ਤੇ ਫਿਰ ਆਪਾਂ ਇਤਿਹਾਸ ਸਾਂਝਾ ਕਰਾਂਗੇ। ਇਤਿਹਾਸ ਦੇ ਮਾਣ ਵਿੱਚ ਸਰਦਾਰ ਨਿਰਮਲ ਸਿੰਘ।